ਦਾ ਹੁਣ ਹਨਾ ਨਹੀਂ, ਘੱਟੋ ਘੱਟ ਵੀ ਅਸੀਂ 15 ਵਾਰੀ ਰੋਜ਼ਾਨਾ ਪੜ੍ਹਦੇ ਹਾਂ, ਭਾਵੇਂ ਤੁਹਾਨੂੰ ਪੜ੍ਹਾਈਏ ਭਾਵੇਂ ਨਾ ਪੜ੍ਹਾਈਏ, ਅੱਜ ਵੀ। ਹੈਂ? ਕਹਿਣ ਤੋਂ ਭਾਵ ਹੈ ਵੀ ਤੁਹਾਡਾ ਮੁਹਾਰਨੀ ਹੀ ਮੁੱਢ ਹੈ। ਮੁਹਾਰਨੀ ਦਾ ਅਰਥ ਹੁੰਦਾ ਹੈ, ਸਵੇਰ ਤੋਂ ਲੈ ਕੇ ਸਾਨੂੰ ਦੁਪਹਿਰ ਤੱਕ ਬਾਬਾ ਜੀ ਰੋਜ਼ਾਨਾ, ਸਾਡਾ ਮੂੰਹ ਐਂ ਥੱਕ ਜਾਂਦਾ ਹੈ, ਮਸਾਂ ਸਮਝ ਹੁਰ ਹੁਰ ਜੇ ਕਰਦੇ। ਭਾਵ ਜਿਵੇਂ ਆਪਾਂ ਕੰਮ ਕਰ ਕਰਕੇ ਹੱਥ ਥੱਕ ਜਾਂਦੇ ਨੇ, ਏਦਾਂ ਬੋਲ ਬੋਲ ਕੇ ਸਾਡਾ ਮੂੰਹ ਥੱਕ ਜੇ, ਕੋਈ ਵੀ ਹੈ। ਤੇ ਫੇਰ ਜਾ ਕੇ ਕਿਤੇ ਸਮਝ, ਅੱਜ ਵੀ ਬੁਲਾਉਂਦੇ ਹਾਂ ਨਾ, 40, 45 ਸਾਲ ਦੀ ਉਮਰ ਹੋ ਗਈ, ਅੱਜ ਵੀ ਅਸੀਂ ਉਹਦੀ ਬੁਲਾਉਂਦੇ ਹਾਂ ਮੁਹਾਰਨੀ ਪਹਿਲਾਂ ਜੀ। ਤੇ ਤੁਸੀਂ ਮੁਹਾਰਨੀ ਵੱਲ ਧਿਆਨ ਰੱਖੋ। ਮੁਹਾਰਨੀ ਜਦੋਂ ਪੱਕ ਗਈ, ਐਂ ਮੰਨ ਲਓ ਵੀ ਜ਼ਿੰਦਗੀ ਭਰ ਸਾਡੇ ਮੁਹਾਰਨੀ ਪੱਕਦੀ ਨਹੀਂ, ਹਨਾ? ਤੇ ਜ਼ਰੂਰੀ ਹੈ। ਚਲੋ, ਆਪਾਂ ਬੁਲਾਉਂਦੇ ਹਾਂ ਹੁਣ। ਆੜਾ ਮੁਕਤਾ ਆ।
ਆੜਾ ਮੁਕਤਾ ਆ।
ਆੜੇ ਕੰਨਾ ਆ।
ਆੜੇ ਕੰਨਾ ਆ।
ਈੜੀ ਸਿਹਾਰੀ ਏ।
ਈੜੀ ਸਿਹਾਰੀ ਏ।
ਈੜੀ ਬਿਹਾਰੀ ਈ।
ਈੜੀ ਬਿਹਾਰੀ ਈ।
ਊੜੇ ਔਂਕੜ ਓ।
ਊੜੇ ਔਂਕੜ ਓ।
ਊੜੇ ਦੁਲੈਂਕੜੇ ਊ।
ਊੜੇ ਦੁਲੈਂਕੜੇ ਊ।
ਈੜੀ ਲਾਮਾ ਏ।
ਈੜੀ ਲਾਮਾ ਏ।
ਆੜੇ ਦਲਾਈਆਂ ਐ।
ਆੜੇ ਦਲਾਈਆਂ ਐ।
ਊੜੇ ਹੋੜਾ ਊੜੇ ਹੋੜਾ ਓ।
ਊੜੇ ਹੋੜਾ ਓ।
ਊੜੇ ਐੜੇ ਕਨੌੜਾ ਆਓ।
ਆੜੇ ਕਨੌੜਾ ਆਓ।
ਆੜੇ ਟਿੱਪੀ ਅੰ।
ਆੜੇ ਟਿੱਪੀ ਅੰ।
ਆੜੇ ਕੰਨਾ ਉੱਤੇ ਬਿੰਦੀ ਆਂ।
ਆੜੇ ਕੰਨਾ ਉੱਤੇ ਬਿੰਦੀ ਆਂ।
ਅ, ਆ।
ਅ, ਆ।
ਅ, ਆ।
ਅ, ਆ।
ਨਹੀਂ ਕਿਤੇ ਵਿੱਚੋਂ ਆਵਾਜ਼ ਆਉ ਆ, ਆਉ ਆ ਨਹੀਂ। ਅ, ਆ।
ਅ, ਆ।
ਏ, ਈ।
ਏ, ਈ।
ਓ, ਊ।
ਓ, ਊ।
ਆ ਇਹਨੂੰ ਕਈ ਨਾ ਬੱਚੇ ਊ ਊ ਕਹਿ ਜਾਂਦੇ, ਊ ਊ। ਊ ਊ ਨਹੀਂ ਹੁੰਦਾ। ਓ, ਊ।
ਓ, ਊ।
ਏ, ਐ।
ਏ, ਐ।
ਓ, ਔ।
ਓ, ਔ।
ਓ, ਆਓ ਨਹੀਂ ਹੁੰਦਾ। ਓ, ਔ। ਓ। ਹਾਂ, ਜਿਵੇਂ ਆਪਾਂ ਕਹਿੰਦੇ ਸੱਸੇ ਕਨੌੜਾ ਸੌ। ਸੌ ਥੋੜਾ ਕਹਿੰਦੇ ਸੌ, ਔ, ਕੌ, ਖੌ, ਏਦਾਂ। ਹਨਾ? ਊੜੇ ਹੋੜਾ ਓ।
ਊੜੇ ਹੋੜਾ ਓ।
ਐੜੇ ਕਨੌੜਾ ਔ।
ਐੜੇ ਕਨੌੜਾ ਔ।
ਆੜੇ ਟਿੱਪੀ ਅੰ।
ਆੜੇ ਟਿੱਪੀ ਅੰ।
ਆੜੇ ਕੰਨਾ ਉੱਤੇ ਬਿੰਦੀ ਆਂ।
ਆੜੇ ਕੰਨਾ ਉੱਤੇ ਬਿੰਦੀ ਆਂ।
ਅ ਬੋਲੇ ਮੁਕਤਾ ਬੋਲੇ।
ਅ ਬੋਲੇ ਮੁਕਤਾ ਬੋਲੇ।
ਆ ਬੋਲੇ ਕੰਨਾ।
ਆ ਬੋਲੇ ਕੰਨਾ।
ਏ ਬੋਲੇ ਸਿਹਾਰੀ ਬੋਲੇ।
ਏ ਬੋਲੇ ਸਿਹਾਰੀ ਬੋਲੇ।
ਈ ਬੋਲੇ ਬਿਹਾਰੀ।
ਈ ਬੋਲੇ ਬਿਹਾਰੀ।
ਓ ਬੋਲੇ ਔਂਕੜ ਬੋਲੇ।
ਓ ਬੋਲੇ ਔਂਕੜ ਬੋਲੇ।
ਊ ਬੋਲਣ ਦੁਲੈਂਕੜੇ।
ਊ ਬੋਲਣ ਦੁਲੈਂਕੜੇ।
ਏ ਬੋਲੇ ਲਾਵਾਂ ਬੋਲੇ।
ਏ ਬੋਲੇ ਲਾਵਾਂ ਬੋਲੇ।
ਐ ਲਾਮ।
ਐ ਬੋਲੇ ਲਾਮ।
ਓ ਬੋਲੇ ਹੋੜਾ ਬੋਲੇ।
ਓ ਬੋਲੇ ਹੋੜਾ ਬੋਲੇ।
ਔ ਬੋਲੇ ਕਨੌੜਾ।
ਔ ਬੋਲੇ ਕਨੌੜਾ।
ਅੰਗ ਬੋਲੇ ਟਿੱਪੀ ਬੋਲੇ।
ਅੰਗ ਬੋਲੇ ਟਿੱਪੀ ਬੋਲੇ।
ਆ ਬੋਲੇ ਬਿੰਦੀ।
ਆ ਬੋਲੇ ਬਿੰਦੀ।
ਹਾਂ, ਇਹ ਜਿਹੜੀ ਇੱਕ ਲਾਈਨ ਚੱਲਦੀ ਜਿਵੇਂ ਅ, ਹ, ਖ, ਕ, ਖ, ਐ, ਉਹਦਾ ਉਦਾਂ ਹੀ ਹੁੰਦਾ। ਜਿਵੇਂ ਸਾਨੂੰ ਚੰਨਣ ਸਿੰਘ ਨੇ ਇਦਾਂ ਵੀ ਬੁਲਾਇਆ ਸੀ ਵੀ ਅੰਗ ਆ ਆ ਅੰਗ, ਜਿਵੇਂ ਆਪਾਂ ਅੰਗ ਆ ਕਹਿੰਦੇ ਆ, ਆ ਅੰਗ ਔਰ ਔ ਓ ਪੁੱਠੀ ਮਹਾਰਨੀ ਵੀ ਬੁਲਾਉਂਦੇ, ਉਹਦੇ ਨਾਲ ਜ਼ਬਾਨ ਜ਼ਿਆਦਾ ਚੱਲਦੀ ਹੈ। ਤੇ ਇਹਨੂੰ ਵੀ ਆਪਾਂ ਸਿੱਖਾਂਗੇ ਕਦੇ ਨਾ ਕਦੇ। ਉਹਦੇ ਵੀਡੀਓ ਦੇ ਵਿੱਚ ਬੁਲਵਾਈ ਵੀ ਹੋਈ ਆ ਬੱਚਿਆਂ ਨੇ। ਹੁਣ ਤੁਹਾਡੇ ਤੋਂ ਦੱਸੋ ਕਿਹੜਾ ਬੋਲਣਾ ਚਾਹੁੰਦਾ ਪਹਿਲਾਂ?